ਕਿ ਜੋ ਸੇਵਾ ਲਾਈ ਗਈ ਹੈ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਤਾਂ ਵੀ ਮੈਨੂੰ ਕਿ ਇਹ ਸੇਵਾ ਨਿਭਾ ਕੇ ਗੁਰੂ ਦੀ ਔਰ ਇਹਨਾਂ ਮਹਾਨ ਸ਼ਹੀਦ, ਇੰਨੇ ਛੋਟੇ ਸਾਹਿਬਜ਼ਾਦੇ ਜੋ ਸ਼ਹੀਦ ਹੋਏ ਨੇ ਇੱਥੇ, ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ? ਛੱਡਾਂਗੇ ਅਸੀਂ, ਉਮਰ ਬਹੁਤ ਹੋ ਗਈ, ਵੱਢਣੀ ਛੱਡਣੀ ਹੈ ਜਦੋਂ ਵੀ ਛੱਡਣੀ ਹੈ। ਬਹੁਤ ਦੁਖਦਾਈ ਗੱਲ ਹੈ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ, ਜਾਇਜ਼ ਮੰਗਾਂ, ਉਹਨਾਂ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਉਹਨਾਂ ਦਾ ਮਰਨ ਵਰਤ ਹੋਇਆ ਹੈ। ਕਿ ਜੋ ਸੇਵਾ ਲਾਈ ਗਈ ਹੈ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਤਾਂ ਵੀ ਮੈਨੂੰ ਕਿ ਇਹ ਸੇਵਾ ਨਿਭਾ ਕੇ ਗੁਰੂ ਦੀ ਔਰ ਇਹਨਾਂ ਮਹਾਨ ਸ਼ਹੀਦ, ਇੰਨੇ ਛੋਟੇ ਸਾਹਿਬਜ਼ਾਦੇ ਜੋ ਸ਼ਹੀਦ ਹੋਏ ਨੇ ਇੱਥੇ, ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ ਕਿ ਇਹਨਾਂ ਦੀ ਚਰਨਾਂ ਦੀ ਧੂੜ ਨੂੰ ਅਸੀਂ ਆਪਣੇ ਮਸਤਕ ਨਾਲ ਲਾਉਣਾ ਹੈ।
ਢੀਂਡਸਾ ਸਾਹਿਬ, ਸਿਹਤ ਠੀਕ ਹੈ ਜੀ ਹੁਣ ਤੁਹਾਡੀ ਪਹਿਲਾਂ ਜੀ?
ਹਾਂਜੀ।
ਸਿਹਤ ਠੀਕ ਹੈ ਜੀ ਪਹਿਲਾਂ ਜੀ?
ਸਿਹਤ ਠੀਕ ਹੈ ਜੀ?
ਸਿਹਤ ਠੀਕ ਹੈ ਹੁਣ ਤਾਂ, ਬਸ ਮਸਲ ਨਹੀਂ ਕੰਮ ਕਰ ਰਹੇ।
ਸਿਆਸਤ ਛੱਡਣ ਦੀ ਵੀ ਗੱਲ ਕੀਤੀ ਗਈ ਸੀ ਬੀਤੇ ਦਿਨ।
ਛੱਡਾਂਗੇ ਅਸੀਂ, ਉਮਰ ਬਹੁਤ ਹੋ ਗਈ, ਵੱਢਣੀ ਛੱਡਣੀ ਹੈ ਜਦੋਂ ਵੀ ਛੱਡਣੀ ਹੈ।
ਕਿਸਾਨੀ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕਿਸਾਨੀ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਤਾਂ ਬਹੁਤ ਦੁਖਦਾਈ ਗੱਲ ਹੈ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ, ਜਾਇਜ਼ ਮੰਗਾਂ, ਉਹਨਾਂ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਉਹਨਾਂ ਦਾ ਮਰਨ ਵਰਤ ਹੋਇਆ ਹੈ, ਉਹਨੂੰ ਕੋਈ ਪੁੱਛਣ ਤੱਕ ਨਹੀਂ ਜਾਂਦਾ।
ਚਲੋ ਰਸਤਾ
ਰਸਤਾ ਯਾਰ ਸ਼ਾਰਟ।